ਲੋ ਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੋ ਜੀ ਮਿੱਤਰੋ, ਅੱਜ ਆਪਾਂ ਚੱਲੇ ਆਂ ਸ਼੍ਰੀ ਫਤਿਹਗੜ੍ਹ ਸਾਹਿਬ। ਉਹ ਦੇਖੋ ਆਪਣੇ ਟਰੈਕਟਰ, ਐਨ ਓਕੇ ਦੀ ਰਿਪੋਰਟ। ਹਾਂਜੀ ਲੋ ਜੀ ਮਿੱਤਰੋ, ਤੇਲ ਪਾਉਣ ਰੁਕੇ ਆ। ਇੱਧਰ ਆ ਵੀ ਟਰੈਕਟਰ ਆ ਬਾਈ ਦਾ, ਇੱਧਰ ਵੀ ਆ। ਤੇ ਬਾਕੀ ਬਸ ਹੁਣ ਆਪਾਂ ਵੀ ਤੇਲ ਪਵਾ ਕੇ ਵੀ ਚੱਲਦੇ ਆ। ਉਹ ਰੱਸੀ ਮੂਹਰੇ ਉਹ ਆ ਗਈ ਤੇ ਇੱਕ ਨਾ ਖੁੱਲ ਗਿਆ। ਉਹ ਤੇਰੀ ਆ, ਮੇਰਾ ਵੀ ਖੁੱਲ ਗਿਆ ਪਰਨਾ। ਹਾਂਜੀ ਲੋ ਜੀ ਮਿੱਤਰੋ, ਬਸ ਵੀਰ ਜੀ, ਬਸ ਜੀ, ਪਿੱਛੇ ਛੱਕ ਕੇ ਆਏ ਆ ਜੀ। ਬਸ ਜੀ, ਬਸ, ਬਸ, ਬਸ ਵੀਰੇ, ਛੱਕ ਕੇ ਆਏ, ਉਹ ਛੱਕ ਕੇ ਆਏ ਆ ਵੀਰੇ। ਉਹ ਛੱਕ ਕੇ। ਮਿੱਤਰੋ, ਆਹ ਹੈ ਪੰਜਾਬ ਦੀ ਖੂਬੀ। ਚੱਲ ਆ ਪਿੱਛੇ, ਉਹ ਵੀਰੇ ਫੜਾ ਦਿਓ ਇੱਕਣਾ ਹੀ, ਪਿੱਛੇ ਫੜਾ ਦਿਓ ਇੱਕਣਾ ਹੀ ਛੇਤੀ। ਐ ਬਸ ਆਹ ਤਾਂ ਕੱਢ ਲਈਏ ਬੈਨ। ਮਿੱਤਰੋ, ਐ ਲੰਗਰਾਂ 'ਚ ਰੋਕਦੇ ਆ। ਹਾਂਜੀ ਲੋ ਜੀ ਮਿੱਤਰੋ, ਲੰਗਰ ਵਿੱਚ ਰੁਕੇ ਸੀਗੇ ਚਾਹ ਪੀਣ ਲਈ ਤੇ ਨਾਲ ਬ੍ਰੈਡ। ਓਕੇ ਰਿਪੋਰਟ ਆ, ਟਰੈਕਟਰ ਇੱਧਰ ਖੜਿਆ, ਓਕੇ ਰਿਪੋਰਟ ਪੂਰੇ ਹੈ ਨਾ।
ਓਏ, ਇਹਦੇ ਮੂਹਰੇ ਜਹਾਜ਼ ਦੀ ਆ, ਦੇਖੀ।
ਹਾਂਜੀ ਲੋ ਜੀ ਮਿੱਤਰੋ, ਤੇ ਰਸਤਾ ਯਾਰ ਕੱਢ ਰਹੇ ਆ ਮਸਾਂ ਮਸਾਂ, ਜਾਣ ਨਹੀਂ ਦੇ ਰਹੇ ਟਰੈਕਟਰ। ਆ ਦੇਖੋ ਇੱਧਰ ਬੈਰੀਕੇਡ ਆ ਤੇ ਕੱਢ ਰਹੇ ਆ ਟਰੈਕਟਰ ਨੂੰ, ਹੌਲੀ ਹੌਲੀ ਕਢਾ ਰਹੇ ਆ। ਕਿਆ ਹਾਲ ਆ ਵੀਰੇ? ਸਤਨਾਮ 855 ਮਿੱਤਰੋ। ਕਿਆ ਹਾਲ ਆ ਬਾਬੇ? ਕਿਆ ਹਾਲ ਆ ਬਾਈ? ਠੀਕ ਆ? ਓਕੇ ਦੀ ਰਿਪੋਰਟ ਆ ਮਿੱਤਰੋ, ਮਸਟੈਂਗ ਵਾਲੇ ਬਾਈ ਆਪਣੇ। ਬਾਈ ਹੁਣ ਕਢਾ ਆਪਣਾ ਬਾਈ, ਰਮਨ ਬਾਈ ਵੀ ਆਪਾਂ ਨੂੰ ਮਿਲ ਗਿਆ, ਭੰਗੂ ਆਪਣਾ ਯਾਰ ਟਰੈਕਟਰਾਂ ਵਾਲਾ। ਖੜ ਜਾ, ਐ ਹੱਥ ਮਾਰਦਾ ਦੂਰ ਤੇ ਆਉਂਦਾ।
ਹਾਂ ਬਾਈ ਜੀ, ਸੇਵਾ ਲੈਂਦੇ ਹੋਏ ਸਾਡੇ ਅਮਨ
ਮਿੱਤਰੋ, ਆਪਾਂ ਰਸਤਾ ਸਾਫ਼ ਕਰ ਰਹੇ ਹਾਂ।
ਹਾਂ ਬਾਈ, ਕੁਛ ਨਹੀਂ ਹੋ ਸਕਦਾ ਇਨਕੇ ਟਰੈਕਟਰ ਕਾ। ਬਾਈ ਕਹਿ ਰਹੇ, ਕਹਿੰਦੇ ਵੀ ਉਰੇ ਨੂੰ ਬਾਈ ਪਹਿਲਾਂ ਪੱਧਰਾ ਕਰਾਂਗੇ, ਫਿਰ ਚੜਾਵਾਂਗੇ। ਡਰ ਲੱਗ ਰਿਹਾ ਤੁਹਾਨੂੰ, ਕਹਿ ਰਹੇ ਵੀ ਟਰੈਕਟਰ ਨਾ ਕੱਢ ਜੇ ਉਰੇ।
ਐ ਬਾਈ। ਹੋਰ ਕੋਈ ਕਾਹਨੂੰ ਮੇਰੀ ਜਾਨ ਕੱਢੀ। ਮਿੱਤਰੋ, ਕੱਢਤਾ ਝੋਟੇ ਨੇ, ਵੀਡੀਓ ਨਹੀਂ ਬਣੀ। ਲੋ ਜੀ ਮਿੱਤਰੋ, ਕਰੋ ਚੈੱਕ ਇੱਧਰ ਆਪਣੇ ਟਰੈਕਟਰ ਸਾਰੇ ਖੜੇ ਆ ਵੀ 852 ਜੌਨ ਡੀਅਰ ਰਮਨ ਬਾਈ ਵਾਲਾ, ਉਧਰ ਗੁਰਸੇਵਕ ਬਾਈ ਦਾ। ਕਰੋ ਚੈੱਕ, ਐਨ ਓਕੇ ਰਿਪੋਰਟ ਆ। ਇੱਧਰ ਬਾਕੀ ਨੇ ਟਰਾਲੀ ਟਰੂਲੀਆਂ ਪਾਈਆਂ ਜੀ ਸਾਰੀਆਂ। ਹੁਣ ਲੋ ਜੀ ਮਿੱਤਰੋ, ਹੁਣ ਕਰਨ ਲੱਗਿਆ ਸਟਾਰਟ। ਕਰ ਸਟਾਰਟ ਓਏ। ਰੇਸ ਦੇ, ਰੇਸ ਦੇ ਕੇ ਛੱਡ।
ਸਿਟੀ ਢੋਲਕੀ ਕੱਢੀ ਆ?
ਕੱਢੀ ਨਹੀਂ।
ਅਸੀਂ ਢੋਲਕੀ ਕੱਢਣੀ ਸੀਗੀ। ਕਰਦੇ ਬੰਦ। ਚੱਕੀ ਕੁਰਸੀ।
ਆ ਫੜ ਜਾ।
ਮਾੜਾ ਜਿਹਾ ਲੰਘਣ ਨੂੰ ਵੀ ਜਗ੍ਹਾ ਛੱਡਣੀ ਉਹਨਾਂ ਨੂੰ, ਬੀਬੀਆਂ ਨੂੰ। ਖੜਦਾ ਜਾਓ। ਮਿੱਤਰੋ, ਟਰਾਲੀ ਚੈੱਕ ਕਰੋ ਆਪਣੀ ਇੱਕ ਮਿੰਟ। ਐਨ ਓਕੇ ਰਿਪੋਰਟ ਆ ਨਾ ਪੂਰੀ। ਲਾਈਟਾਂ ਬਲਦੀ ਰਹੀ ਹੈ ਕਿ ਬੰਦ ਕਰ ਜੀ ਵੀਰੇ?
ਬਹੁਤ ਬੁਰਾ ਹਾਲ ਹੈ।
ਹੈਂ, ਬੈਟਰੀ ਤੇ ਆ ਤੇ ਗੱਡੀ ਵਾਲੀ ਆ। ਹਾਂ ਹਾਂ, ਹਾਂਜੀ ਮਿੱਤਰੋ, ਕਰੋ ਚੈੱਕ ਧਰਤੀ ਧੱਕ ਵਾਲੇ ਵੀਰ। ਉਹ ਬਾਈ, ਉਹ ਬਾਈ, ਇੱਧਰ ਮੋਢੇ ਤੱਕ ਟਾਇਰ ਆ ਰਹੇ, ਮੋਢੇ ਤੱਕ। ਖੜੀ ਮਾੜਾ ਜਿਹਾ ਬਰਾਬਰ ਖੜੀ ਬਾਈ, ਇੱਕ ਮਿੰਟ ਯਾਰ। ਚੈੱਕ ਕਰੋ ਮਿੱਤਰੋ, ਟਾਇਰ ਪਤਾ ਨਹੀਂ ਪਤੰਦਰ ਕਿਹੜੇ ਪਾਈ ਫਿਰਦੇ, ਦੇਖਿਓ। ਮੋਢੇ ਦੇ ਬਰਾਬਰ ਟਾਇਰ ਆਉਂਦੇ ਮੋਢੇ ਦੇ।
ਬੰਦਾ ਕਿੱਥੇ ਟਰੈਕਟਰ ਦਾ?
ਬਾਈ, ਬੰਦਾ ਕਿੱਥੇ ਟਰੈਕਟਰ ਵਾਲਾ? ਟਰੈਕਟਰ ਐਂ ਸਟਾਰਟ ਕਰਕੇ ਲੰਘ ਗਿਆ ਪਤੰਦਰ ਹੈ।
ਵਿੱਚ ਅਸਲੀ ਬੰਦੂਕ ਹੈ।
ਅਸਲੀ ਨਾ ਕਿਤੇ ਹੋਰ ਲਾਤੀ, ਉਹ ਨਕਲੀ ਆ ਵੀਰੇ। ਕਰਦੇ ਨਾ ਅੱਜ ਆ ਏ ਬਾਈ 600 ਨੰਬਰ ਟਾਇਰ। ਮਿੱਤਰੋ, ਕੈਮਰੇ ਕੇ ਫਰੇਮ ਨਾਲ ਵੀ ਨਹੀਂ ਪੂਰਾ ਆਉਂਦਾ ਬਾਈ। 600 ਨੰਬਰ ਟਾਇਰ ਮਿੱਤਰੋ, ਐਡੇ ਐਡੇ ਹੁੰਦੇ ਨੇ ਉਦੋਂ। ਜੂ ਵੀ ਖੜੀ ਮਾੜਾ ਜਿਹਾ ਇੱਧਰ, ਹੁਣ ਪੱਧਰੇ ਜਾ, ਤੁਹਾਨੂੰ ਅਸਲੀ ਚੀਜ਼ ਦਿਖਾਈਏ ਮਿੱਤਰੋ। ਖੜੀ ਖੜੀ, ਟਾਇਰ ਦੇ ਨਾਲ ਖੜ। ਮਿੱਤਰੋ, ਮੋਢੇ ਤੱਕ ਆ ਰਿਹਾ ਆਰਾਮ ਨਾਲ। ਉਹ ਬੰਗੇ, ਉਹ ਤੂੰ ਖੜੀ, ਤੂੰ ਤਾਂ ਉਹ ਕਿੰਨੇ ਫੁੱਟ ਦਾ ਤੂੰ? 5 ਫੁੱਟ 10 11 ਇੰਚ ਦਾ ਹੈ ਨਾ। ਖੜੀ।
ਓ ਬਾਈ, ਓ ਬਾਈ, ਤੂੰ ਖੜੀ, ਤੂੰ ਖੜੀ ਓਏ, ਤੂੰ ਖੜ, ਇਹਨੂੰ ਖੜਾ।
ਬਾਤ ਨਹੀਂ ਆਉਂਦਾ ਉਹ ਵੀ।
ਰਹਿਣ ਦੇ ਤੂੰ ਤਾਂ ਬਾਈ, ਆ ਜਾ ਇੱਧਰ। ਹਟੀ ਮਟੀ ਫੜਾ ਬਾਈ, ਧਰਤੀ ਧੱਕ ਵਾਲਾ ਬਾਈ ਮਿਲ ਹੈ। ਅਮਨ ਫਾਰਮਿੰਗ ਬਲੌਗ ਬਾਈ, ਟਰੈਕਟਰ ਲੈ ਕੇ ਆਏ ਜੌਨ ਡੀਅਰ।
ਅੱਛਾ।
ਹਾਂਜੀ ਹਾਂਜੀ ਬਾਈ ਯਾਰ, ਆਹ ਦਾ ਵਿਚਾਰਾ ਦਿਖਦਾ ਨਹੀਂ ਖੜਾ ਟਾਇਰਾਂ ਕੋਲ, ਸਾਡਾ ਛੋਟਾ ਹੈ। ਹੱਥ ਕਰਾਈ ਆ ਬਾਈ, ਸਹੀ ਗੱਲ ਆ ਬਾਬੇ।
ਦੂਆ ਆਪਣਾ ਜਮਦੂਤ ਵਾਲਾ ਝੋਟਾ
ਉਹ ਅੱਗੇ ਖੜਾ।
ਆਹੀ ਰਸਤੇ 'ਚ ਆ ਬਾਈ।
ਆ, ਟਰਾਲੀ ਆਪਣੀ ਹੋਣੀ।
ਆ ਆ ਰਹੇ ਆ ਨਾ ਬਾਈ ਤੁਹਾਡੇ ਉਹ ਵੀ
ਆ ਗਿਆ, ਉਹ ਮੂਹਰੇ ਆ ਜਮਦੂਤ ਵਾਲਾ।
ਆਹੀ ਲਾਈਨ 'ਚ ਆ ਬਾਈ। ਚਲੋ ਠੀਕ ਆ ਵੀਰੇ।
ਓਕੇ ਭਰਾ।
ਠੀਕ ਹੈ ਵੀਰੇ।
ਚਲੋ ਮਿੱਤਰੋ, ਚੱਲਦੇ ਹਾਂ ਹੁਣ। ਕਰੋ ਮਿੱਤਰੋ ਚੈੱਕ, ਇਹ ਨਾ ਆਪਾਂ ਨੂੰ ਹੋਲੇ ਮਹੱਲੇ ਪਰ ਵੀ ਮਿਲੇ ਸੀਗੇ। ਲੋ ਜੀ ਮਿੱਤਰੋ, ਕਰੋ ਚੈੱਕ।
ਰੋਟੀ ਖਾਣ ਗਏ ਆ ਬਈ।
ਓਏ ਹੋਏ ਹੋਏ, ਉਹ ਆ ਲਿਓ ਸੋਨਾਲੀਕਾ ਦੇ ਆਪਣੇ ਵਾਲੇ ਦੇ ਪਿਛਲੇ ਟਾਇਰ 13 ਦੇ ਟਾਇਰ ਆ ਓਏ, ਆ ਤਾਂ ਬਿੱਗ ਟਾਇਰ ਵਾਲੇ ਹੈ। ਉਹ ਆਹ ਦੇਖੀ ਇੱਧਰ, ਉਹ ਮਾੜਾ ਬਲੌਗ ਬਣਾਈ।
ਬਾਈ ਆਹ
ਇਹ ਕੰਪੈਨ ਵਾਲੇ ਖੁੱਲ ਗਏ ਪੂਰੇ।
ਚੀਨ ਦਾ ਕੋਈ ਮੁੱਲ ਨਹੀਂ।
6 ਫੁੱਟ 1 ਇੰਚ ਆ ਵੀਰੇ ਹਾਈਟ ਮੇਰੀ। ਇੱਥੇ ਖੜੀਆਂ, ਇੱਥੇ ਖੜੀ, ਇੱਥੇ ਖੜਾ ਟਾਇਰ ਨਾ। ਓ ਬਾਈ, ਆਪਣੀ ਆ ਵੀਰ।
ਹਾਂਜੀ ਵੀਰੇ।
ਬਾਈ ਯਾਰ, ਸਿਰਾ ਹੀ ਕਰਾ ਦਾ ਤੈਂ ਯਾਰ, ਹੱਥ ਕਰਾਈ ਐ
ਬਸ ਬਾਈ।
ਜਿੰਨੇ ਮਰਜ਼ੀ ਬਹਿ ਜਾਓ ਇਹਦੇ ਪਰ ਤਾਂ ਭੈਣ।
ਬਾਈ ਯਾਰ। 12 ਦੇ 13 ਟਾਇਰ ਦਾ ਤੂੰ ਪਿੱਛੇ ਪਾਈ ਫਿਰਦਾ। ਮੇਰੇ ਕੋਲ ਸੋਨਾਲੀਕਾ, ਉਹਦੇ ਪਿਛਲੇ ਟਾਇਰ 13 ਦੇ ਆ, ਉਹ ਤਾਂ ਵਿਚਾਰਾ ਪਿੱਛੇ ਜਿੱਡੇ ਦਾ ਮੂਹਰੇ ਪਾਈ ਫਿਰਦਾ ਤੂੰ ਐ।
14 ਨੰਬਰ ਟਾਇਰ ਜੱਟੇ ਬਾਈ।
ਸਹੀ ਗੱਲ ਆ ਬਾਈ, 14 ਜਿੰਨੇ ਦਾ ਹੈਗੇ ਆ ਬਾਈ। ਮੈਂ ਹੈਗਾ ਪੂਰੇ 6 ਫੁੱਟ ਦਾ ਹਨਾ, ਟਾਇਰ ਬਰਾਬਰ ਖੜਾ, ਟਾਇਰ ਭੋਰਾ ਉੱਚਾ ਹੀ ਹੈ ਮੇਰੇ ਤੇ।
6 ਫੁੱਟ 2 ਇੰਚ ਦਾ ਟਾਇਰ ਆ ਵੀਰੇ।
6 ਫੁੱਟ 2 ਇੰਚ ਦਾ ਬਾਈ ਹੋਊਗਾ। ਸਹੀ ਗੱਲ ਆ ਬਾਬੇ, ਪੂਰਾ ਓਕੇ ਆ ਯਾਰ ਬਾਈ। ਹਾਂਜੀ, ਲੋ ਜੀ ਮਿੱਤਰੋ, ਇੱਕ ਵਾਰ ਵਿਊ ਚੈੱਕ ਕਰੋ, ਐਨ ਓਕੇ ਦੀ ਰਿਪੋਰਟ ਆ। ਇੱਧਰ ਆਪਣਾ ਟਰੈਕਟਰ ਖੜਾ, ਕਰੋ ਚੈੱਕ। ਇੱਧਰ ਆਪਣੀ ਟਰਾਲੀ ਆ, ਬੂਟ ਬਾਟ ਜੇ ਪਏ ਸਾਰੇ ਆਪਣੇ ਬੰਦਿਆਂ ਦੇ। ਆਹ ਹੱਥ ਧੋਣ ਨੂੰ ਮਿੱਤਰੋ ਰੱਖੀ ਹੋਈ ਪਾਣੀ ਦੀ ਬੋਤਲ। ਤੇ ਕਰੋ ਚੈੱਕ ਇੱਧਰ ਟਰਾਲੀ, ਐਨ ਪਰਦਾ ਲਾਤਾ, ਓਕੇ ਦੀ ਰਿਪੋਰਟ ਆ ਪੂਰੀ ਗੱਲਬਾਤ ਹੈ।
ਪਰਸੈਂਟ ਕੀਤਾ ਹੋਇਆ। 70 ਵੀ ਨਹੀਂ ਹੋਇਆ ਹਲੇ, 70 ਤੋਂ 75 ਹੀ ਹੋਇਆ ਬਸ।
ਕਰੋ ਮਿੱਤਰੋ ਚੈੱਕ, ਐਨ ਓਕੇ ਦੀ ਰਿਪੋਰਟ ਆ ਪੂਰੀ ਆਪਣੀ। ਰਜਾਈਆਂ ਰਜੂਈਆਂ ਮੁੰਡੇ ਲਈ ਬੈਠੇ ਨੇ।
ਪਾਵਰ ਬੈਂਕ ਵੀ ਲੈ ਕੇ ਬੈਠੇ ਆ।
ਯਾਰ ਚਾਰਜਿੰਗ ਦਾ ਔਖਾ ਥੋੜਾ ਜਿਹਾ।
19% ਰਹਿ ਗਿਆ ਪਾਵਰ ਬੈਂਕ ਵੀ।
ਉਹ ਵੀਰੇ, ਜੇ ਆਪਾਂ ਕੱਲ੍ਹ ਨੂੰ ਰਹਿਣ ਨੂੰ ਉਰੇ ਕਹਿੰਦੇ ਆ, ਜੇ ਆਪਣੀ ਬੈਟਰੀ ਆਪਾਂ ਡੈੱਡ ਕਰ ਲਈ ਫੇਰ?
ਬੈਟਰੀ ਯਾਰ ਚਾਰਜ ਲਾ ਲਾਂਗੇ ਟਰੈਕਟਰ ਨਾਲ।
ਕਾਹਦੇ? ਟਰੈਕਟਰ ਦੀ ਫਿਰ ਦੂਈ ਖੋਲ ਕੇ ਇਹਨੂੰ ਚਾਰਜ ਲਾ ਲਾਂਗੇ ਹਨਾ।
ਹਾਂ, ਪਤਾ ਕਿਆ ਕਰਨਾ?
ਬਸ ਠੀਕ ਆ। ਹੂੰ।
ਟਰੈਕਟਰ ਸਟਾਰਟ ਕਰਕੇ ਬੈਟਰੀ ਦੀ ਤਾਰਾਂ ਖੋਲਣੀਆਂ, ਦੂਰ ਦੂਰ ਕਰਕੇ ਆਹ ਲਾ ਦੇਣੀ ਜਦੇ।
ਠੀਕ ਆ।
ਉਹਦਾ ਚਾਰਜਰ ਆ, ਉਹ ਇੱਧਰ ਲਾ ਦੇਣੀ, ਉੱਧਰ ਰੱਖ ਦੇਣੀ।
ਠੀਕ ਆ। ਹਾਂਜੀ ਲੋ ਜੀ ਮਿੱਤਰੋ, ਆਪਾਂ ਮੰਦੇ ਗਏ ਹੋਏ ਆ ਮਾੜਾ ਖਾਣ ਪੀਣ ਨੂੰ ਲੈਣ, ਭੁੱਖ ਲੱਗ ਗਈ। ਬਾਗ ਵਾਸੀ ਲਈ ਜਾਂਦਾ ਵਲੌਗ ਚ, ਨੀਂਦ ਆਉਂਦੀ ਆ। ਤੇ ਇੱਧਰ ਬੈਗ ਬੂਗ ਯਾਰ ਸਹੀ ਕਰਕੇ ਰੱਖ ਲੈਣੇ ਸੀਗੇ, ਚਲੋ ਕੋਈ ਨਹੀਂ ਮਿੱਤਰੋ। ਤੇ ਹਾਂਜੀ ਮਿੱਤਰੋ, ਸੈਂਡਵਿਚ ਤੇ ਪੀਜ਼ਾ ਲਿਆਂਦੇ ਯਾਰ, ਭੁੱਖ ਬਹੁਤ ਲੱਗੀ ਆ। ਯਾਰ ਹਟ ਜਾ ਯਾਰ, ਸਨੈਪਾਂ ਬਣਾਈ। ਹਾਂਜੀ ਲੋ ਜੀ ਮਿੱਤਰੋ, ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਆ ਗਏ ਤੇ ਲਾਈਨ ਵਿੱਚ ਲੱਗ ਗਏ। ਸੰਗਤ ਦੇਖੋ ਮਿੱਤਰੋ ਕਿੰਨੀ ਆ, ਸਵੇਰ ਦੇ ਵੱਜ ਗਏ 4। ਸੰਗਤ ਆ ਮਿੱਤਰੋ ਬਹੁਤ ਆ। 4 ਵੱਜ ਗਏ, ਹੁਣ ਤੁਹਾਨੂੰ ਦੱਸਾਂ ਕਿੰਨੇ ਵਜੇ ਮੱਥਾ ਟੇਕ ਹੋ ਗਿਆ। ਹਾਂਜੀ ਲੋ ਜੀ ਮਿੱਤਰੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ ਸਵੇਰੇ 4:30 ਵਜੇ ਦੇ। ਮਿੱਤਰੋ ਟਾਈਮ ਹੋ ਗਿਆ 5 ਵੱਜ ਗਏ ਤੇ ਆਪਾਂ ਨੂੰ ਪੂਰਾ 1 ਘੰਟਾ ਲੱਗਿਆ ਹੁੰਦਾ ਮੱਥਾ ਟੇਕਣ ਨੂੰ। ਬਾਕੀ ਉਹ ਠੰਡੇ ਲਾਈਨ 'ਚ ਲੱਗਣ ਲੱਗਿਆ 5 ਵੱਜ ਗਏ, ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਇਹ ਤਾਂ ਬਹੁਤ ਬੜੀ ਲਾਈਨ ਆ ਦੇਖੋ। ਲੋ ਜੀ ਮਿੱਤਰੋ, 5:30 ਹੋ ਗਏ। ਉਹ ਉੱਥੇ ਦੇ ਲੱਗੇ ਸੀਗੇ, ਉਹ ਉੱਥੇ ਦੇ ਉੱਥੇ ਲੱਗੇ ਸੀਗੇ, ਹਜੇ ਉਰੇ ਪਹੁੰਚੇ ਆ। ਬਹੁਤ ਲੰਬੀ ਲਾਈਨ ਆ। ਹਾਂਜੀ ਲੋ ਜੀ ਮਿੱਤਰੋ, ਟਾਈਮ ਹੋ ਗਿਆ 7 ਤੇ 2 ਘੰਟੇ ਹੋ ਗਏ ਆਪਾਂ ਨੂੰ ਠੰਡੇ ਬੁਰਜ ਕੋਲ ਪੁੱਜ ਗਏ ਆਪਾਂ। ਦੇਖੋ ਤੇ ਕਰੋ ਦਰਸ਼ਨ ਇੱਧਰ ਸੰਗਤਾਂ ਦੇ। ਹਾਂਜੀ ਲੋ ਜੀ ਮਿੱਤਰੋ, 7:30 ਹੋ ਗਏ ਤੇ ਆਪਾਂ ਨੇ ਮੱਥਾ ਵੀ ਟੇਕ ਲਿਆ, ਐਨ ਬਾਹਰ ਆ ਗਏ, ਹੁਣ ਨਿਕਲ ਗਏ ਠੰਡੇ ਬੁਰਜ ਤੋਂ। ਤੇ ਬਾਕੀ ਬਸ ਹੁਣ ਦੇਖਦੇ ਹਾਂ ਮਿੱਤਰੋ, ਦੀਵਾਨ ਟੋਡਰਮਲ ਜੀ ਦੀ ਹਵੇਲੀ ਚੱਲਦੇ ਆ ਤੇ ਇੱਕ ਆਪਣੇ ਆੜੀ ਨੂੰ ਵੀ ਮਿਲ ਕੇ ਆਉਣਾ ਆਪਾਂ ਨੇ, ਹਾਲੈਂਡ ਵਾਲਾ ਬਾਈ ਆਪਣਾ ਸਹਿਜ ਬਾਜਵਾ, ਤੇ ਉਹਨੂੰ ਵੀ ਮਿਲ ਕੇ ਆਉਣੇ ਆ।
ਆ ਗਿਆ ਮੁੰਡਾ ਮੇਰਾ, ਚਲੋ।
ਜੀ ਮਿੱਤਰੋ, ਨਗਰ ਕੀਰਤਨ ਦੀ ਫੁੱਲ ਤਿਆਰੀ ਆ ਤੇ ਇੱਧਰ ਘੋੜੇ ਵੀ ਤਿਆਰ ਆ, ਹਾਥੀ ਵੀ ਤਿਆਰ ਆ। ਜੀ ਲਓ ਜੀ ਮਿੱਤਰੋ, 8 ਵੱਜ ਗਏ ਤੇ ਨਗਰ ਕੀਰਤਨ ਵੀ ਤੁਰਨ ਲੱਗੇ ਆ।
ਆ ਫਾਇਰ ਬ੍ਰੇਕ ਵੀ ਨਾਲ ਆ। ਮੌਸਮ ਮਿੱਤਰੋ ਜਮਾ ਹੀ ਖਰਾਬ ਆ, ਮੀਂਹ ਵੀ ਆ ਗਿਆ ਸੀਗਾ। ਦਰਸ਼ਨ ਕਰ ਲੈਨੇ ਕੀਰਤਨ ਦੇ। ਇੱਧਰ ਨਹੀਂ ਜਾਉਣਾ ਵੀਰ। ਹਾਂਜੀ ਲੋ ਜੀ ਮਿੱਤਰੋ, ਇੱਧਰ ਗਾਰੇ ਦਾ ਹਾਲ ਦੇਖੋ ਕੀ ਹੋ ਗਿਆ ਗਾਰੇ ਨਾਲ।
ਬੈਕ ਕਰਦਾ।
ਉਧਰ ਸੌਰਾਜ ਦੇਖ ਲਓ ਬਾਈ, ਬੈਰੀਕੇਡ ਬ੍ਰੇਕਰ ਪਵਾਏ ਆ।
ਹਾਂ ਬਾਈ।
ਕੀ ਹਾਲ ਆ ਬਾਈ?
ਠੀਕ ਹੈ ਜੀ।
ਮਿੱਤਰੋ ਮਿਲਿਆ ਬਾਈ ਆਪਾਂ ਨੂੰ। ਹਾਂ ਹਾਂ ਬਾਈ।
ਬਲੌਗ ਬਣਾਵਾ ਬਾਈ, ਇਹ ਆਪਣਾ ਸਾਹਿਲ ਦੂਆ।
ਠੀਕ ਆ, ਠੀਕ ਆ ਬਾਈ, ਓਕੇ ਆ।
ਮੋਡੀਫਿਕੇਸ਼ਨ ਕੀ ਦੁਕਾਨ ਆ ਆਪਣੀ ਬਾਈ ਦੀ, ਖੋਲੀ ਆ ਉੱਥੇ ਮਿਲ ਗਿਆ।
ਠੀਕ ਆ, ਠੀਕ ਆ। ਹਰਿਆਣੇ ਹੋ ਵੀਰੇ?
ਆਮ ਵਾਲੇ ਤੋਂ ਆ ਬਾਈ।
ਠੀਕ ਆ, ਠੀਕ ਆ।
ਆਪਾਂ
ਆਪਾਂ ਤਾਂ ਇੱਧਰ ਚਮਕੌਰ ਸਾਹਿਬ ਦੇ ਆ। ਹਾਂਜੀ ਹਾਂਜੀ। ਟਰੈਕਟਰ ਨਵਾਂ ਲਿਆਂਦਾ ਹੈ ਹੁਣ।
ਉੱਥੇ ਹੀ ਜਾ ਰਹੇ ਆ, ਚਮਕੌਰ ਸਾਹਿਬ ਹੀ ਜਾ ਰਹੇ
ਚਮਕੌਰ ਸਾਹਿਬ ਜਾ ਰਹੇ ਆ। ਬਸ ਆਪਣਾ ਵੀ ਉਹ ਖੜਾ ਜੌਂਡੀਅਰ ਇੱਧਰ। ਬਸ ਚੱਲ ਜੌਂਡੀਅਰ, ਜੌਂਡੀਅਰ
ਮਹਿੰਦਰਾ ਨਾਲ ਹੀ ਲਾ ਲਓ ਤੁਸੀਂ ਵੀ।
ਬਸ ਚੱਲ ਕਲੋ ਪਿੱਛੇ ਲਾਉਣ ਲੱਗੇ ਹੁਣ, ਵੱਲ ਲੱਗੇ ਆ। ਮਾੜੇ ਕੱਪੜੇ ਬਦਲੇ, ਕੱਪੜਿਆਂ ਦਾ ਹਾਲ ਦੇਖੋ।
ਸਾਡੇ ਨਾਲ ਹੀ ਆ, ਤਿੰਨ ਟਰੈਕਟਰ ਸਾਡੇ।
ਬਸ ਠੀਕ ਆ। ਤੁਹਾਡੇ ਉਹ ਇਹ ਆ, ਮੈਨੂੰ ਲੱਗਦਾ ਤੁਹਾਡੇ ਵਾਲਾ ਹੀ ਇਹ ਹੈ ਨਾ ਇੱਕ
ਇੱਕ 855 ਖੜੇ ਕਰਜਨ, ਇੱਕ 36।
ਆ ਜਿਹੜਾ ਤੇਰੇ ਵਾਲਾ ਹੀ ਲੱਗਦਾ ਮੈਨੂੰ। ਬਸ ਠੀਕ ਆ, ਠੀਕ ਆ। ਮਿੱਤਰੋ ਬੈਰੀਕੇਡ ਬ੍ਰੇਕਰ ਬੁਆਏ ਮਿਲਿਆ ਸੀਗਾ। ਹਾਂਜੀ ਲੋ ਜੀ ਮਿੱਤਰੋ, ਆਪਾਂ ਨਾ ਮੋਰਿੰਡਾ ਟੱਪਿਆ ਏ ਤੇ ਹੁਣ ਆਪਾਂ ਸ਼੍ਰੀ ਚਮਕੌਰ ਸਾਹਿਬ ਆ ਗਏ। ਤੇ ਮਿੱਤਰੋ ਆਉਂਦੇ ਹੋਏ ਆਪਾਂ ਚਲਾ ਰਹੇ ਹਾਂ ਟਰੈਕਟਰ ਨੂੰ। ਉੱਥੇ ਨਾ ਯਾਰ ਬਲੌਗ ਨਹੀਂ ਬਣਾਇਆ, ਭੀੜ ਬਹੁਤ ਸੀਗੀ, ਨਾਲੇ ਉਹ ਰੋਡ ਸੀਗਾ ਥੋੜਾ ਜਿਹਾ ਖਿੱਚਣੇ ਵਾਲਾ ਹਨਾ, ਉਹਦੇ ਵਾਲਾ ਮੋਰਿੰਡੇ ਵਾਲਾ। ਤੇ ਉੱਥੇ ਆਪਾਂ ਆਏ ਆ, ਉੱਥੇ ਆਪਾਂ ਨੇ ਨੀ ਬਲੌਗ ਬਣਾਇਆ ਹੈਗਾ। ਤੇ ਕਰੋ ਚੈੱਕ ਮਿੱਤਰੋ, ਮੀਂਹ ਪੂਰਾ ਆ ਗਿਆ ਹਨਾ। ਇੱਧਰ ਬੰਦਿਆਂ ਦੇ ਕੱਪੜਿਆਂ ਦੇ ਹਾਲ ਦੇਖੋ। ਤੇ ਮਿੱਤਰੋ ਐਨ ਪੂਰੇ ਗਿੱਲੇ ਹੋ ਗਏ। ਤੇ ਬਾਕੀ ਬਸ ਐਨ ਓਕੇ ਰਿਪੋਰਟ ਆ, ਕੰਮ ਕਰ ਜਾ ਰਹੇ ਆ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਕਿਆ ਬਣਦਾ। ਮਿੱਤਰੋ ਭੱਜਣ ਵਾਲੇ ਟਰੈਕਟਰ ਆ, ਭੱਜਣੇ ਵਾਲੇ ਆ। ਇੱਕ ਮਿੱਤਰ ਆ ਵੀ ਭੱਜਣੇ ਵਾਲਾ। ਹਾਂਜੀ ਲੋ ਜੀ ਮਿੱਤਰੋ, ਸ਼੍ਰੀ ਚਮਕੌਰ ਸਾਹਿਬ ਟੱਪ ਗਏ ਤੇ ਕਰੋ ਚੈੱਕ। ਬਸ ਬਾਕੀ ਜਾ ਰਹੇ ਆ, ਬੇਲੇ ਪੁੱਜਣੇ ਵਾਲੇ ਆ। ਤੇ ਧੁੰਦ ਬਹੁਤ ਪੈ ਗਈ ਯਾਰ। ਮੇਰਾ ਤਾਂ ਅੱਜ ਕਿਹੜਾ ਮੀਂਹ ਪਿਆ ਤੇ ਬਾਅਦ ਮਿੱਤਰੋ ਠੰਡ ਵੀ ਵੱਧ ਜਾਣੀ ਹੈ ਨਾ। ਠੰਡ ਤਾਂ ਹੋ ਗਈ ਬਾਈ ਅੱਜ, ਤੇ ਇਹਦੇ ਬਾਅਦ ਠੰਡ ਵੀ ਮਿੱਤਰੋ ਵੱਧ ਜਾਣੀ, ਦੇਖ ਲਿਓ ਤੁਸੀਂ ਪੱਕਾ। ਅੱਜ ਧੁੰਦ ਤਾਂ ਹੁਣੇ ਹੋ ਗਈ। ਹਾਂਜੀ ਲੋ ਜੀ ਮਿੱਤਰੋ, ਹੁਣ ਰਣਜੀਤ ਚਲਾਉਣ ਲੱਗਿਆ ਹੋਇਆ ਬੇਲੇ ਤੇ, ਤੇ ਇਹਨੂੰ ਦੇਤਾ ਆਪਾਂ ਨੇ, ਇਹ ਵੀ ਆਪਣਾ ਯਾਰ ਆ ਯਾਰ। ਹੁਣ ਘਰ ਤੱਕ ਰਣਜੀਤ ਲੈ ਕੇ ਜਾਊਗਾ। ਮੀਂਹ ਉਹ ਵੀਰੇ ਹੌਲੀ।